ਸੜਕਾਂ ਤਾਂ ਹੈਗੀਆਂ ਚੰਡੀਗੜ੍ਹ ਦੀਆਂ, ਹੁਣ ਤਾਂ ਦਿੱਲੀ ਸਰਕਾਰ ਨੇ ਕਿਹੜਾ ਸਾਨੂੰ ਉੱਥੇ ਵੜਨ ਦਿੱਤਾ ਸੀ ਦਿੱਲੀ। ਤੇ ਹੁਣ ਇਹ ਇਸ ਤਰ੍ਹਾਂ ਜੇ ਇਹ ਕਿਤੇ ਰੋਕਣ ਦੀ ਕੋਸ਼ਿਸ਼ ਕਰਨਗੇ ਤਾਂ ਇਹ ਵੱਡੀ ਮੁਸੀਬਤ ਮੁੱਲ ਲੈਣਗੇ। ਸਾਡੇ ਮੋਰਚਾ ਰੱਖਣ ਤੋਂ ਬਾਅਦ, ਪ੍ਰਚਾਰ ਰੱਖਣ ਤੋਂ ਬਾਅਦ ਸਰਕਾਰ ਨੇ ਫੈਸਲਾ ਤਿੰਨ ਦਿਨ ਦੇ ਸੈਸ਼ਨ ਬੁਲਾ ਲਿਆ, ਦੋ ਤੋਂ ਸਤੰਬਰ ਤੋਂ ਲੈ ਕੇ ਚਾਰ ਸਤੰਬਰ ਤੱਕ ਦਾ। ਫਿਰ ਸਾਡੇ ਚਰਚਾ ਚੱਲ ਪਈ ਵੀ ਉਹ ਆਪਾਂ ਸੈਸ਼ਨ ਪ੍ਰੋਗਰਾਮ, ਮੋਰਚਿਆਂ ਦਾ ਪ੍ਰੋਗਰਾਮ ਪੰਜ ਦਿਨਾਂ ਦਾ ਆਪਣਾ, ਆਪਾਂ ਇਕੱਤੀ ਨੂੰ ਮੋਰਚੇ ਖਤਮ ਕਰਾਂਗੇ, ਸੈਸ਼ਨ ਚੱਲੂਗਾ ਦੋ ਤੋਂ ਚਾਰ ਤੱਕ। ਫਿਰ ਉਸ ਦਿਨ ਆਪਾਂ ਦੋ ਤੋਂ ਚਾਰ ਦੁਬਾਰਾ ਇਸੇ ਫੋਰਸ ਨੂੰ ਉਧਰ ਲੈ ਜਾਈਏ ਜਾਂ ਕੀ ਬਣਾਈਏ, ਇਹ 'ਚ ਕੋਈ ਤਬਦੀਲੀ ਕਰੀਏ, ਕੀ ਸੋਚਣ ਵਾਸਤੇ ਮਜਬੂਰ ਹੋ ਗਏ, ਜਿਹਦੇ ਕਰਕੇ ਅਸੀਂ ਐਮਰਜੈਂਸੀ ਮੀਟਿੰਗ ਅੱਜ ਸੱਦੀ। ਸਾਡੀ ਇਸ ਮੀਟਿੰਗ ਦੇ ਵਿੱਚ ਫੈਸਲਾ ਹੋ ਗਿਆ ਵੀ ਆਪਣੇ ਵਾਸਤੇ ਵਾਜਬ ਇਹ ਰਹੂਗਾ ਵੀ ਆਪਾਂ ਜ਼ਿਲ੍ਹਾ ਹੈੱਡਕੁਆਟਰਾਂ ਦੇ ਜਿਹੜੇ ਪੰਜ ਦਿਨ ਦੇ ਮੋਰਚੇ ਲਾਉਂਦੇ ਸੀ, ਇਹ ਮੋਰਚਿਆਂ ਨੂੰ ਤਬਦੀਲ ਕਰਕੇ ਚੰਡੀਗੜ੍ਹ ਲਿਆ ਜਾਵੇ। ਉਹ ਫੈਸਲਾ ਅੱਜ ਪਾਸ ਹੋ ਗਿਆ, ਜਿਹੜਾ ਅਸੀਂ ਪ੍ਰੈਸ ਦੇ ਵਿੱਚ ਜਾਣਕਾਰੀ ਹੈ। ਉਹ ਅੱਠੇ ਬੁਨਿਆਦੀ ਮੰਗਾਂ ਤੇ ਜੇ ਖੇਤੀ ਨੀਤੀ ਵਾਲੀ ਜਿਹੜੀ ਮੁੱਖ ਮੰਗ ਨੂੰ ਲੈ ਕੇ ਅਸੀਂ ਅੱਜ ਉਸ ਮੋਰਚੇ ਨੇ ਜਿਹੜੇ ਉਹ ਚੰਡੀਗੜ੍ਹ ਵਾਸਤੇ ਤਬਦੀਲ ਕਰ ਲਏ, ਇੱਕ ਤਰੀਕ ਤੋਂ ਸ਼ੁਰੂ ਹੋਣਗੇ।
ਕਿੰਨੇ ਕਿੰਨੇ ਤਰੀਕ ਤੱਕ ਰਹੂਗਾ ਜੀ ਇਹ?
ਦੇਖੋ, ਤਰੀਕ ਆ ਸੈਸ਼ਨ ਤੱਕ, ਸੈਸ਼ਨ ਤੱਕ ਤਾਂ ਹਰ ਹਾਲਤ 'ਚ ਰਹੂਗਾ। ਗਾਹਾਂ ਸੈਸ਼ਨ ਚਾਰ ਤਰੀਕ ਨੂੰ ਖਤਮ ਹੋਣਾ, ਚਾਰ ਨੂੰ ਅਸੀਂ ਦੁਬਾਰੇ ਮੀਟਿੰਗ ਕਰਕੇ ਗਾਹਾਂ ਇਹਦਾ ਕੀ ਕਰਨਾ, ਕਿੰਨੇ ਦਿਨ ਅੱਗੇ ਵਧਾਉਣਾ, ਵਧਾਉਣਾ ਕਿ ਨਹੀਂ ਵਧਾਉਣਾ, ਕੀ ਕਰਨਾ, ਇਹਦਾ ਐਲਾਨ ਅਸੀਂ ਪੰਜ ਤਰੀਕ ਨੂੰ ਕਰਾਂਗੇ।
ਤੁਹਾਨੂੰ ਲੱਗਦਾ ਕਿ ਚੰਡੀਗੜ੍ਹ 'ਚ ਦਾਖਲ ਹੋ ਸਕਦੇ ਹੋ ਜਾਂ ਕੋਈ ਜਗ੍ਹਾ ਤੁਹਾਡੀ ਚੁਣੀ ਹੋਈ ਹੈ?
ਦੇਖੋ, ਲੱਗਦਾ ਹੁੰਦਾ, ਦੇਖੋ ਸਾਡਾ ਇਹ ਮੋਰਚਾ ਹੈ, ਸਾਨੂੰ ਤਾਂ ਇਹ ਇਹ ਵੀ ਹੋ ਸਕਦਾ ਅਸੀਂ ਇਹ ਗੁੰਜਾਇਸ਼ ਰੱਖਦੇ ਹਾਂ ਵੀ ਸਰਕਾਰ ਦੀ ਜੇ ਤਾਂ ਨੇ ਚਾਹਾ ਵੀ ਅਸੀਂ ਨਹੀਂ ਹੋਣ ਦੇਣਾ ਇਹ ਪ੍ਰੋਗਰਾਮ, ਤਾਂ ਸਾਨੂੰ ਘਰਾਂ ਦੇ ਵਿੱਚ ਵੀ ਫੜ ਸਕਦੇ ਨੇ, ਗ੍ਰਿਫਤਾਰੀਆਂ ਵੀ ਕਰ ਸਕਦੇ ਨੇ, ਨਾਕੇ ਵੀ ਲਾ ਸਕਦੇ ਨੇ, ਲਾਉਂਦੇ ਹੁੰਦੇ ਨੇ, ਲੱਗਦੇ ਨੇ। ਕਿਹੜਾ ਪਹਿਲੀ ਵਾਰ ਹੈ, ਅਸੀਂ ਕਿਹੜਾ ਅੰਦੋਲਨ ਪਹਿਲੀ ਵਾਰ ਲੜ ਰਹੇ ਹਾਂ। ਸਰਕਾਰ ਨੇ ਇਹ ਆਪਦਾ ਸਾਰਾ ਹੀਲਾ ਵਸੀਲਾ ਕਰਨਾ ਹੁੰਦਾ, ਅਸੀਂ ਇਸ ਤਿਆਰੀ ਨਾਲ ਜਾਵਾਂਗੇ। ਸਰਕਾਰ ਐਂ ਕਰਦੀ ਹੈ ਕੀ ਕਰਨਾ, ਸਰਕਾਰ ਰੋਕਦੀ ਹੈ ਕੀ ਕਰਨਾ, ਸਰਕਾਰ ਸਾਨੂੰ ਉੱਥੇ ਰੋਕੂ। ਦੇਖੋ, ਸੜਕਾਂ ਤਾਂ ਚੱਕ ਕੇ ਨਹੀਂ ਲਿਜਾਂਦੀ ਸਰਕਾਰ, ਸੜਕਾਂ ਤਾਂ ਹੈਗੀਆਂ ਚੰਡੀਗੜ੍ਹ ਦੀਆਂ, ਹੁਣ ਤਾਂ ਦਿੱਲੀ ਸਰਕਾਰ ਨੇ ਕਿਹੜਾ ਸਾਨੂੰ ਉੱਥੇ ਵੜਨ ਦਿੱਤਾ ਸੀ ਦਿੱਲੀ। ਤੇ ਹੁਣ ਇਹ ਇਸ ਤਰ੍ਹਾਂ ਜੇ ਇਹ ਕਿਤੇ ਰੋਕਣ ਦੀ ਕੋਸ਼ਿਸ਼ ਕਰਨਗੇ ਤਾਂ ਇਹ ਵੱਡੀ ਮੁਸੀਬਤ ਮੁੱਲ ਲੈਣਗੇ, ਇਹ ਜਮਹੂਰੀਅਤ ਨਾਲ ਕਤਲ ਕਰਨਗੇ, ਨਾਲੇ ਇਹ ਇਹਨੇ ਸਿਆਸੀ ਤੌਰ ਤੇ ਬਦਨਾਮ ਹੋਣਗੇ, ਨਾਲੇ ਇਹਨਾਂ ਨੂੰ ਸਾਨੂੰ ਥਾਂ ਦੇਣਾ ਪੈਣਾ, ਨਾਲੇ ਸਾਡੀ ਮੰਗ ਮੰਨਣੀ।
ਕਿੰਨੇ ਕਾ ਕਿੰਨੇ ਕਾਫਲੇ ਨਾਲ ਜਾ ਰਹੇ ਹੋ ਜੀ, ਕਿੰਨੇ ਜ਼ਿਲ੍ਹਿਆਂ 'ਚ ਤੁਹਾਡੇ ਕਿਸਾਨ ਜਾਣਗੇ, ਇਹ ਵੀ ਦੱਸੋ।
ਦੇਖੋ, ਸਾਡੀ ਸ਼ਮੂਲੀਅਤ ਅਠਾਰਾਂ ਜ਼ਿਲ੍ਹਿਆਂ ਦੀ ਹੋਣੀ ਹੈ।
ਤਿਆਰੀ ਵੀ ਕੀ ਰਹਿਣ ਵਾਲੀ ਹੈ?
ਤਿਆਰੀ ਸਾਡੀ ਬਹੁਤ ਜ਼ੋਰਦਾਰ ਹੈ, ਅਠਾਰਾਂ ਜ਼ਿਲ੍ਹਿਆਂ ਦੀ ਸਾਡੀ ਸ਼ਮੂਲੀਅਤ ਹੋਣੀ ਹੈ ਤੇ ਅੱਠ ਦਸ ਜ਼ਿਲ੍ਹੇ ਨੇ ਸਾਡੇ ਤਕੜੇ ਜ਼ਿਲ੍ਹੇ ਆ ਜਿਹਨੇ ਜਿਨ੍ਹਾਂ 'ਚੋਂ ਭਰਵੀਂ ਸ਼ਮੂਲੀਅਤ ਹੈ। ਤੁਹਾਨੂੰ ਦੱਸੀ ਹੈ ਜਿਵੇਂ ਅਸੀਂ ਦੋ ਤਰੀਕ ਦਾ ਅਸੀਂ ਔਰਤਾਂ ਦਾ ਪੂਰਾ ਭਰਵਾਂ ਇਕੱਠ ਕਰਨਾ ਚਾਹੁੰਦੇ ਹਾਂ। ਪੂਰੀਆਂ ਔਰਤਾਂ ਜਿਹੜੀਆਂ ਖੁਦਕੁਸ਼ੀ ਪੀੜਤ ਔਰਤਾਂ ਨੇ ਜਾਂ ਜਿਨ੍ਹਾਂ ਦੇ ਧੀ ਪੁੱਤਰ ਨਸ਼ਿਆਂ ਦੇ ਖਾਤਰ ਨਸ਼ੇ ਕਰਦੇ ਨੇ ਜਾਂ ਮਰ ਗਏ ਜਾਂ ਉਹ ਉਹਨਾਂ ਦੀ ਮੌਤ ਹੋ ਗਈ, ਉਹਨਾਂ ਪਰਿਵਾਰਾਂ ਦਾ ਇਕੱਠ ਜਿਨ੍ਹਾਂ ਦੇ ਕਰਜ਼ੇ ਕਰਕੇ, ਆਰਥਿਕ ਤੰਗੀ ਕਰਕੇ, ਜਿਨ੍ਹਾਂ ਦੇ ਭਰਾ, ਜਿਨ੍ਹਾਂ ਦੇ ਪਤੀ ਖੁਦਕੁਸ਼ੀ ਕਰ ਗਏ, ਜਿਨ੍ਹਾਂ ਨੂੰ ਕੋਈ ਸਰਕਾਰ ਨੇ ਪੁੱਛਗਿੱਛ ਨਹੀਂ ਕੀਤੀ, ਉਹਨਾਂ ਦਾ ਇਕੱਠ, ਪੀੜਤ ਦਾ ਇਕੱਠ ਦਾ, ਔਰਤਾਂ ਦਾ ਵੱਡਾ ਇਕੱਠ ਯਾਨੀ ਦੋ ਤਰੀਕ ਨੂੰ ਅਸੀਂ ਚੰਡੀਗੜ੍ਹ ਦੇ ਵਿੱਚ ਕਰ ਰਹੇ ਹਾਂ।
ਇਕੱਲੀ ਤੁਹਾਡੀ ਜਥੇਬੰਦੀ ਹੈ ਕਿ ਨਾਲ ਹੋਰ ਵੀ ਜਥੇਬੰਦੀ ਸਾਥ ਦੇ?
ਦੇਖੋ, ਅੱਜ ਦੀ ਘੜੀ ਤਾਂ ਅਸੀਂ ਤੁਹਾਨੂੰ ਦੱਸਿਆ ਜਿਵੇਂ ਝੰਡਾ ਸਿੰਘ ਨੇ ਵੀ ਆਪਣੀ, ਪਹਿਲਾਂ ਤਾਂ ਅਸੀਂ ਇਕੱਲੀ ਜਥੇਬੰਦੀ ਨੇ, ਸਾਨੂੰ ਹੁਣ ਸਮਰਥਨ ਮਿਲ ਗਿਆ। ਕਿੰਨਾ ਕੁ ਸਮਰਥਨ ਹੈ, ਕਿਹੋ ਜਿਹਾ, ਉਹ ਖੇਤ ਮਜ਼ਦੂਰ ਜਥੇਬੰਦੀ ਵੱਲੋਂ ਆ ਗਿਆ। ਹੋਰ ਜਥੇਬੰਦੀਆਂ ਨੂੰ ਵੀ ਅਸੀਂ ਕਾਲ ਹੈ ਵੀ ਜਿਹੜੀਆਂ ਜਥੇਬੰਦੀਆਂ ਹੋਰ ਨੇ, ਜਿਹੜੀਆਂ ਇਹਨਾਂ ਕਾਰਪੋਰੇਟ ਦੀਆਂ ਨੀਤੀਆਂ ਤੋਂ ਤੰਗ ਨੇ, ਜਿਨ੍ਹਾਂ ਜਿਵੇਂ ਬੇਰੁਜ਼ਗਾਰ ਨੇ, ਠੇਕਾ ਮੁਲਾਜ਼ਮ ਨੇ, ਵਿਦਿਆਰਥੀ ਨੇ, ਸਨਅਤੀ ਕਾਮੇ ਨੇ, ਅਧਿਆਪਕ ਨੇ ਜਾਂ ਬਿਜਲੀ ਕਾਮੇ ਨੇ, ਹੋਰ ਬਹੁਤ ਸਾਰੀਆਂ ਤਬਕਿਆਂ ਦੀਆਂ ਜਥੇਬੰਦੀਆਂ ਵੱਖ ਵੱਖ, ਜਿਵੇਂ ਵੇਰਕਾ ਵਾਲੇ ਨੇ, ਸਾਬਕਾ ਫੌਜੀ ਨੇ, ਉਹ ਸਾਰੀਆਂ ਜਥੇਬੰਦੀਆਂ ਜੇ ਇਹਦੇ ਵਿੱਚ ਮਤਲਬ ਸ਼ਾਮਲ ਹੋਣਗੀਆਂ, ਉਹਦਾ ਪਤਾ ਲੱਗ ਜਾਣਾ ਸਾਨੂੰ, ਉਹ ਵੀ ਦੱਸ ਦਿਆਂਗੇ ਤੁਹਾਨੂੰ। ਨਹੀਂ ਉਸ ਦਿਨ ਉਹ ਕੋਈ ਤਾਲਮੇਲ ਮੈਂ ਐਕਸ਼ਨ ਕਰ ਸਕਦੀਆਂ ਨੇ, ਜ਼ਿਲ੍ਹਾ ਹੈੱਡਕੁਆਟਰਾਂ 'ਤੇ ਕਰ ਸਕਦੇ ਨੇ, ਤਹਿਸੀਲ 'ਤੇ ਕਰ ਸਕਦੇ ਨੇ ਜਾਂ ਆਪਦੇ ਹੈੱਡ ਆਫਿਸ ਕਰ ਸਕਦੇ ਨੇ, ਇਹ ਉਹਨਾਂ ਦੀ ਮਰਜ਼ੀ ਹੈ। ਉਹ ਸਾਡੇ ਇਸ ਅੰਦੋਲਨ ਦੇ ਨਾਲ ਤਾਲਮੇਲ ਕਿਸ ਕੋਆਰਡੀਨੇਟ ਕਿਵੇਂ ਕਰ।
ਚਾਰ ਚਾਰ ਤੱਕ ਹੀ ਉੱਥੇ ਬੈਠੋਗੇ ਜਾਂ ਅੱਗੇ ਵੀ ਮੋਰਚਾ ਚੱਲੂਗਾ?
ਦੇਖੋ, ਮੈਂ ਤੁਹਾਨੂੰ ਦੱਸਿਆ ਵੀ ਚਾਰ ਨੂੰ ਸੈਸ਼ਨ ਖਤਮ ਹੋਣਾ। ਸੈਸ਼ਨ ਖਤਮ ਹੋਣ ਤੋਂ ਬਾਅਦ ਸਾਡੀ ਰਾਤ ਨੂੰ ਮੀਟਿੰਗ ਹੋਣੀ ਹੈ, ਸ਼ਾਮ ਨੂੰ ਹੋ ਜਾਏ ਉਸੇ ਦਿਨ। ਉਸ ਮੀਟਿੰਗ ਦੇ ਵਿੱਚ ਅਸੀਂ ਕੁੱਲ ਜਾਇਜ਼ਾ ਲਵਾਂਗੇ ਆਪਣੇ ਇਸ ਅੰਦੋਲਨ ਦਾ ਵੀ ਕੀ ਬਣਿਆ। ਉਹ ਜੋ ਫੈਸਲਾ ਹੋਊਗਾ ਉਹਦਾ ਅਸੀਂ ਪੰਜ ਨੂੰ ਐਲਾਨ ਕਰਾਂਗੇ।